ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਹਫ਼ਤਾਵਾਰੀ ਖਬਰਾਂ ਦਾ ਸਿਆਸੀ ਵਿਸ਼ਲੇਸ਼ਣ ਇਹ ਹੈ ਕਿ ਇਸ ਹਫ਼ਤੇ ਦੀ ਸਭ ਤੋਂ ਅਹਿਮ ਘਟਨਾ ਇਹ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲ ਗਈ ਹੈ। ਜ਼ਮਾਨਤ ਮਿਲਦੀ ਸਾਰ ਉਹਨਾਂ ਨੇ ਕਿਹਾ, "ਜੈ ਹਨੂਮਾਨ।" ਇਹਦਾ ਮਤਲਬ ਇਹ ਹੋਇਆ ਕਿ ਉਹ ਉਸ ਤਰ੍ਹਾਂ ਦੀ ਹੀ ਆਬਾਦੀ ਨੂੰ ਅਟਰੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਲੁਭਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਸ ਤਰ੍ਹਾਂ ਦੀ ਦੂਸਰੀ ਵੱਡੀ ਪਾਰਟੀ ਕਰ ਰਹੀ ਹੈ। ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਤਰ੍ਹਾਂ ਨਾਲ ਰੋਡ ਸ਼ੋਅ ਵੀ ਕੀਤਾ ਤੇ ਉਹਨਾਂ ਦੇ ਵਰਕਰਾਂ ਨੇ ਆਤਿਸ਼ਬਾਜ਼ੀ ਵੀ ਚਲਾਈ। ਹੁਣ ਇਸ ਵਕਤ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਪੂਰੇ ਜਲੌ 'ਚ ਵਿਖਾਈ ਦੇ ਰਹੇ ਨੇ ਤੇ ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਸਾਡੀ ਪਾਰਟੀ ਹੁਣ ਹਾਰ ਸਕਦੀ ਹੀ ਨਹੀਂ। ਇਹ ਵੱਖਰੀ ਗੱਲ ਹੈ ਕਿ ਇਸ ਪਾਰਟੀ ਨੂੰ ਕਿੰਨੀਆਂ ਸੀਟਾਂ ਆਉਣਗੀਆਂ। ਤੇ ਦੂਸਰੇ ਪਾਸੇ ਨਰਿੰਦਰ ਮੋਦੀ ਜਗ੍ਹਾ ਜਗ੍ਹਾ ਪੂਰੇ ਦੇਸ਼ ਦੇ ਵਿੱਚ ਆਪਣੀਆਂ ਰੈਲੀਆਂ ਕਰ ਰਹੇ ਨੇ ਤੇ ਰੈਲੀਆਂ ਦੇ ਸੰਬੋਧਨ ਦੇ ਵਿੱਚ ਇਹ ਕਹਿ ਰਹੇ ਨੇ ਕਿ ਸਾਨੂੰ ਹਰ ਹਾਲਤ 'ਚ ਚਾਰ ਸੌ ਪਾਰ ਹੋਣਗੀਆਂ, ਲਾਜ਼ਮੀ ਹੋਣਗੀਆਂ। ਅਮਿਤ ਸ਼ਾਹ ਆਪਣੀਆਂ ਪ੍ਰਾਪਤੀਆਂ ਗਿਣਾ ਕੇ ਵੀ ਇਹੀ ਗੱਲ ਦੁਹਰਾ ਰਹੇ ਨੇ ਤੇ ਯੋਗੀ ਆਦਿੱਤਿਆਨਾਥ ਅਤੇ ਰਾਜਨਾਥ ਸਿੰਘ, ਇਹ ਚਾਰ ਵੱਡੇ ਨੇਤਾ ਇਸ ਵੇਲੇ ਕਿ ਥੰਮ੍ਹ ਬਣ ਕੇ ਖੜ੍ਹੇ ਨੇ, ਜੋ ਕਿ ਪੂਰੇ ਜ਼ੋਰ ਸ਼ੋਰ ਦੇ ਨਾਲ ਜਿਹੜੀ ਮੁਹਿੰਮ ਹੈ ਤੇ ਉਹਨੂੰ ਚਲਾ ਰਹੇ ਨੇ। ਤੇ ਇਸ ਮੁਹਿੰਮ ਦੇ ਵਿੱਚੋਂ ਕੀ ਨਿਕਲੇਗਾ, ਉਹ ਵੱਖਰੀ ਗੱਲ ਹੈ, ਪਰ ਇਸ ਦੇ ਨਾਲ ਹੀ ਰਾਹੁਲ ਗਾਂਧੀ ਨੇ ਕਿਹਾ ਕਿ ਮੈਂ ਲਿਖ ਕੇ ਦੇ ਸਕਦਾ। ਉਹਨਾਂ ਨੇ ਲਖਨਊ 'ਚ ਬੋਲਦਿਆਂ ਕਿਹਾ ਕਿ ਮੈਂ ਲਿਖ ਕੇ ਦੇ ਸਕਦਾ ਕਿ ਨਰਿੰਦਰ ਮੋਦੀ ਹਰ ਹਾਲਤ 'ਚ ਹਾਰਨਗੇ, ਉਹਨਾਂ ਨੂੰ ਦੋ ਢਾਈ ਸੌ ਵੱਧ ਤੋਂ ਸੀਟਾਂ ਨਹੀਂ ਆਉਣਗੀਆਂ। ਤੇ ਉਸ ਵਕਤ ਉਹ ਮੁਸਕਰਾ ਵੀ ਰਹੇ ਸੀ। ਤੇ ਤੀਸਰੀ ਵੱਡੀ ਖਬਰ ਇਹ ਹੈ ਕਿ ਰੂਸ ਨੇ ਜੋ ਨੌਂ ਮਈ ਦੀ ਵਿਕਟਰੀ ਡੇ ਪਰੇਡ ਮਨਾਈ ਹੈ ਤੇ ਉਸ 'ਚ ਉਹਨਾਂ ਨੇ ਇੱਕ ਇਸ਼ਾਰਾ ਕੀਤਾ ਕਿ ਅਸੀਂ ਪਰਮਾਣੂ ਊਰਜਾ ਜਾਂ ਪਰਮਾਣੂ ਮਿਜ਼ਾਈਲਾਂ ਜਾਂ ਪਰਮਾਣੂ ਹਮਲੇ ਤੋਂ ਗੁਰੇਜ਼ ਨਹੀਂ ਕਰਾਂਗੇ, ਜੇ ਕਿਸੇ ਨੇ ਸਾਨੂੰ ਕਿਸੇ ਕਿਸਮ ਦੀ ਵੀ ਦਖਲ ਅੰਦਾਜ਼ੀ ਕਰਨ ਦੀ ਕੋਸ਼ਿਸ਼ ਕੀਤੀ। ਤੇ ਇਸ ਦੇ ਨਾਲ ਹੀ ਉਹਨਾਂ ਨੇ ਯੂਕਰੇਨ ਦੇ ਵਿੱਚ ਹਮਲੇ ਤੇਜ਼ ਕਰ ਦਿੱਤੇ ਨੇ ਤੇ ਇਹਨਾਂ ਹਮਲਿਆਂ ਦੇ ਵਿੱਚ ਉਹ ਖਾਰਕੀਵ ਦੇ ਬਿਲਕੁਲ ਨੇੜੇ ਪਹੁੰਚ ਗਏ ਨੇ ਤੇ ਇਸ ਤਰ੍ਹਾਂ ਲੱਗਦਾ ਹੈ ਕਿ ਉਹ ਖਾਰਕੀਵ ਤੇ ਜਲਦੀ ਹੀ ਕਬਜ਼ਾ ਕਰ ਲੈਣਗੇ। ਤੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਜੋ ਨੇਤਨਯਾਹੂ ਨੇ, ਤੇ ਉਹਨਾਂ ਨੇ ਗਾਜ਼ਾ ਪੱਟੀ ਤੇ ਹਮਲਿਆਂ ਦਾ ਹੋਰ ਤੇਜ਼ ਆਰਡਰ ਦਿੱਤਾ ਤੇ ਅੱਜ ਰਫਾ ਦੇ ਵਿੱਚ ਜ਼ਿਆਦਾ ਹਮਲੇ ਹੋਏ ਨੇ ਤੇ ਇਹਨਾਂ ਹਮਲਿਆਂ ਦੇ ਵਿੱਚ ਬਹੁਤ ਸਾਰੇ ਲੋਕ ਮਾਰੇ ਗਏ ਨੇ, ਅਫਰਾ ਤਫਰੀ ਫੈਲ ਗਈ ਹੈ। ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਪਰਚੇ ਸੁੱਟ ਕੇ ਕਿ ਇਹ ਰਫਾ ਨੂੰ ਜਲਦੀ ਤੋਂ ਜਲਦੀ ਖਾਲੀ ਕੀਤਾ ਜਾਏ ਤਾਂ ਕਿ ਅਸੀਂ ਇੱਥੇ ਕਬਜ਼ਾ ਕਰ ਸਕੀਏ। ਇਸ ਤਰ੍ਹਾਂ ਦੀ ਉਹ ਕੋਸ਼ਿਸ਼ ਕਰ ਰਹੇ ਨੇ। ਤੇ ਅਗਲੀ ਖਬਰ ਇਹ ਹੈ ਕਿ ਪੰਜਾਬ ਦੇ ਵਿੱਚ ਮਾਹੌਲ ਇੱਕ ਭੰਬਲ ਭੂਸੇ ਦਾ ਬਣਿਆ ਹੋਇਆ, ਭਾਵੇਂ ਕਿ ਚੋਣ ਕਮਿਸ਼ਨ ਦਾ ਪ੍ਰਕਿਰਿਆ ਅੱਜ ਜਾਂ ਕੱਲ੍ਹ 'ਚ ਸ਼ੁਰੂ ਹੋ ਰਹੀ ਹੈ, ਪਰ ਇਸ ਦੇ ਨਾਲ ਇਸ ਤਰ੍ਹਾਂ ਲੱਗਦਾ ਹੈ ਕਿ ਹਰ ਪਾਰਟੀ ਨੂੰ ਦੋ, ਤਿੰਨ, ਚਾਰ ਸੀਟਾਂ ਆਉਣਗੀਆਂ ਇਹਨਾਂ ਤੇਰਾਂ ਸੀਟਾਂ ਦੇ ਵਿੱਚੋਂ। ਪੰਜਾਬ ਦੀਆਂ ਕੁੱਲ ਤੇਰਾਂ ਸੀਟਾਂ ਦੇ ਵਿੱਚੋਂ ਤਿੰਨ ਚਾਰ ਕਾਂਗਰਸ ਲੈ ਜਾਏਗੀ, ਦੋ ਤਿੰਨ ਅਕਾਲੀ ਵੀ ਲਿਜਾ ਸਕਦੇ ਨੇ, ਦੋ ਆਮ ਆਦਮੀ ਪਾਰਟੀ ਵੀ ਲਿਜਾ ਸਕਦੇ ਨੇ, ਇੱਕ ਦੋ ਬੀਜੇਪੀ ਵੀ ਲਿਜਾ ਸਕਦੀ ਹੈ। ਇਸ ਤਰ੍ਹਾਂ ਦਾ ਮਾਹੌਲ ਬਣਦਾ ਦੇ ਰਿਹਾ। ਤੇ ਉਸ ਤੋਂ ਅਗਲੀ ਗੱਲ ਇਹ ਹੈ ਕਿ ਫੂਡ ਪੁਆਇਜ਼ਨਿੰਗ ਨਾਲ ਤੇ ਇੱਕ ਬੱਚੀ ਦੀ ਮੌਤ ਹੋ ਗਈ ਹੈ ਤੇ ਨਾਲ ਪੂਰਾ ਪਰਿਵਾਰ ਬਿਮਾਰ ਹੋ ਗਿਆ। ਤੇ ਵੱਡੀ ਗੱਲ ਇਹ ਹੈ ਕਿ ਉਹਨਾਂ ਨੇ ਚਾਵਲ ਦੇ ਵਿੱਚ ਮੈਗੀ ਮਿਕਸ ਕਰਕੇ ਖਾਧੀ ਸੀ। ਤੇ ਇਸ ਕਰਕੇ ਦੋਸਤੋ, ਜੋ ਫੂਡ ਪੁਆਇਜ਼ਨਿੰਗ ਦੀ ਘਟਨਾਵਾਂ ਗੇ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ, ਖਾਸ ਕਰਕੇ ਫਾਸਟ ਫੂਡ ਦੇ ਨਾਲ। ਇਸ ਕਰਕੇ ਫਾਸਟ ਫੂਡ ਤੋਂ ਬਚ ਕੇ ਰਹੋ। ਬਹੁਤ ਸਾਰੀਆਂ ਮੌਤਾਂ ਫਾਸਟ ਫੂਡ ਨਾਲ ਹੋ ਚੁੱਕੀਆਂ ਨੇ। ਇਹ ਬੜੀ ਖਤਰਨਾਕ ਚੀਜ਼ ਹੈ ਤੇ ਇਹਦੇ 'ਚ ਕੈਮੀਕਲਸ ਨੇ ਔਰ ਇਸ ਤਰ੍ਹਾਂ ਦੀਆਂ ਚੀਜ਼ਾਂ ਪਾਈਆਂ ਹੋਈਆਂ ਨੇ ਜਿਹੜੀਆਂ ਟੇਸਟ ਤਾਂ ਲੱਗਣ ਪਰ ਤੁਹਾਨੂੰ ਕੀ ਨੁਕਸਾਨ ਕਰਨ, ਇਸ ਗੱਲ ਦੀ ਕੰਪਨੀਆਂ ਨੂੰ ਕੋਈ ਪਰਵਾਹ ਨਹੀਂ ਹੈਗੀ। ਤੇ ਇਸ ਕਰਕੇ ਜੇ ਤੁਸੀਂ ਆਪਣੇ ਘਰ ਦਾ ਖਾਣਾ ਖਾਓ ਤੇ ਦੇਸੀ ਖਾਣਾ ਖਾਓ ਤੇ ਆਪਣੀ ਅਲੱਗ ਆਪਣੀ ਮਰਜ਼ੀ ਦੀ ਡਿਸ਼ ਬਣਾ ਕੇ ਫਾਸਟ ਫੂਡ ਤੋਂ ਬਿਨਾਂ ਕੋਈ ਚੀਜ਼ ਖਾਓ ਤਾਂ ਅੱਛੀ ਗੱਲ ਆ, ਫਰੂਟ ਖਾਓ ਤਾਂ ਹੋਰ ਵੀ ਅੱਛੀ ਗੱਲ ਹੈਗੀ ਹੈ। ਤੇ ਉਸ ਤੋਂ ਅਗਲੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਇਸ ਵੇਲੇ ਬਿਜਲੀ ਦੀ ਸਪਲਾਈ ਕਾਫੀ ਘੱਟ ਆ ਰਹੀ ਹੈ। ਕਿਸਾਨ ਬੀਜੇਪੀ ਦਾ ਵਿਰੋਧ ਕਰ ਰਹੇ ਨੇ ਔਰ ਕਿਸਾਨ ਆਪਣੀਆਂ ਮੰਗਾਂ ਤੇ ਡਟੇ ਹੋਏ ਨੇ। ਤੇ ਇਸ ਦੇ ਨਾਲ ਹੀ ਖਬਰਾਂ ਦੀ ਸਮਾਪਤੀ ਹੈ। ਬਹੁਤ ਬਹੁਤ ਸ਼ੁਕਰੀਆ।